ਅੱਜ ਪੰਜਾਬ ਅੰਦਰ ਆਮ ਆਦਮੀ ਪਾਰਟੀ ਸ਼ੁਕਰਾਨਾ ਯਾਤਰਾ ਕੱਢ ਰਹੀ ਹੈ। ਮੇਰਾ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਇਹ ਸਵਾਲ ਹੈ ਕਿ ਸ਼ੁਕਰਾਨਾ ਕਾਹਦਾ? ਕਿ ਤੁਸੀਂ ਲੋਕ ਨਾਕਾਬਲ ਸੀ, ਫਿਰ ਵੀ ਪੰਜਾਬੀਆਂ ਨੇ ਤੁਹਾਨੂੰ 92 ਐਮਐਲਏ ਦੇ ਕੇ, ਜਿਹੜੇ ਹੁਣ 95 ਹੋ ਗਏ, ਤੁਹਾਨੂੰ ਪੰਜਾਬ ਦੀ ਸੱਤਾ ਤੇ ਬਿਠਾਤਾ ਤੇ ਤੁਸੀਂ ਪੰਜਾਬ ਦਾ ਬੇੜਾ ਗਰਕ ਕਰਤਾ। ਇਹ ਸ਼ੁਕਰਾਨਾ ਯਾਤਰਾ ਚੋਂ ਪੰਜਾਬ ਨੂੰ ਕੀ ਮਿਲ ਰਿਹਾ? 3 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਹੈ, ਫਿਰ ਵੀ ਆਮ ਆਦਮੀ ਪਾਰਟੀ ਆਪਣੀ ਨੌਟੰਕੀਆਂ ਤੋਂ ਹਟ ਨਹੀਂ ਰਹੀ। ਸਾਰਾ ਪ੍ਰਸ਼ਾਸਨ ਉਸ ਯਾਤਰਾ ਚ ਲਾ ਰੱਖਿਆ ਹੈ ਤੇ ਲਾਅ ਐਂਡ ਆਰਡਰ ਦੀ ਪੰਜਾਬ ਦੇ ਵਿੱਚ ਕੀ ਸਥਿਤੀ ਹੈ, ਸਾਰਿਆਂ ਨੂੰ ਪਤਾ ਹੈ। ਕਦੇ ਬੰਬ ਬਲਾਸਟ ਹੋ ਜਾਂਦਾ ਹੈ, ਕਿਤੇ ਬੰਬ ਰੱਖਿਆ ਜਾਂਦਾ ਹੈ, ਕਿਤੇ ਕਿਸੇ ਦਾ ਦਿਨ ਦਿਹਾੜੇ ਕਤਲ ਹੋ ਜਾਂਦਾ ਹੈ, ਡਕੈਤੀ ਹੋ ਜਾਂਦੀ ਹੈ। ਤੇ ਨਸ਼ੇ ਬਾਰੇ ਤਾਂ ਪਹਿਲਾਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਪੁਲਿਸ ਦੀ ਮਿਲੀ ਭੁਗਤ ਨਾਲ ਵਿਕ ਰਿਹਾ ਹੈ। ਫਿਰ ਗਵਰਨਰ ਸਾਹਿਬ ਕਹਿੰਦੇ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ ਤੇ ਹੁਣ ਅਰਵਿੰਦ ਕੇਜਰੀਵਾਲ ਸਾਹਿਬ ਨੇ ਹੱਥ ਖੜ੍ਹੇ ਕਰਤੇ, ਕਹਿੰਦੇ ਭਾਈ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ, ਸਾਡੀ ਸਰਕਾਰ ਦਾ ਫੇਲੀਅਰ। ਫਿਰ ਵੀ ਸ਼ੁਕਰਾਨਾ ਯਾਤਰਾ। ਤੁਸੀਂ ਲੋਕ ਤਾਂ ਨਾਸ਼ੁਕਰੇ ਹੋ ਜਿਨ੍ਹਾਂ ਨੂੰ ਪੰਜਾਬ ਨੇ 92 ਐਮਐਲਏ ਦਿੱਤੇ ਤੇ ਤੁਸੀਂ ਪੰਜਾਬੀਆਂ ਦਾ ਕੀ ਹਾਲ ਕੀਤਾ। ਅੱਜ ਪੰਜਾਬ ਦੇ ਅੰਦਰ ਕੋਈ ਧਰਨਾ ਪ੍ਰਦਰਸ਼ਨ ਪ੍ਰੋਟੈਸਟ ਵੀ ਨਹੀਂ ਕਰ ਸਕਦਾ। ਕੀ ਕੀਤਾ ਕੱਲ੍ਹ ਕਿਸਾਨ ਲੀਡਰ ਡੱਲੇਵਾਲ ਸਾਹਿਬ ਨਾਲ? ਸ਼ਾਂਤਮਈ ਪ੍ਰਦਰਸ਼ਨ ਹੀ ਕਰ ਰਹੇ ਸੀ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਤੇ ਰਾਤ ਦੇ ਹਨੇਰੇ 'ਚ ਜਾ ਕੇ ਪੁਲਿਸ ਚੱਕ ਲਿਆਂਦੀ ਹੈ ਤੇ ਅਸੀਂ ਕੱਢ ਰਹੇ ਹਾਂ ਸ਼ੁਕਰਾਨਾ ਯਾਤਰਾ। ਉਹ ਯਾਤਰਾ ਅੱਜ ਨਿਕਲ ਰਹੀ ਹੈ ਪਟਿਆਲੇ 'ਚੋਂ। ਮੇਰਾ ਵੀ ਜ਼ਿਲ੍ਹਾ ਪਟਿਆਲਾ। ਜਿੰਨੇ ਉੱਥੇ ਐਮਐਲਏ ਜਿੱਤੇ ਨੇ ਪਟਿਆਲੇ ਦੇ, ਉਹਨਾਂ 'ਚੋਂ ਇੱਕ ਅੱਧੇ ਮੰਤਰੀ ਵੀ ਨੇ। ਮੈਂ ਚੈਲੰਜ ਕਰਦਾ ਕਿ ਪਟਿਆਲੇ ਨੂੰ ਦੱਸੋ ਤਾਂ ਸਹੀ, ਤੁਹਾਡੀ ਦੇਣ ਕੀ ਹੈ ਉਸ ਜ਼ਿਲ੍ਹੇ ਨੂੰ? ਕੋਈ ਨਿਸ਼ਾਨੀ ਹੈ ਆਮ ਆਦਮੀ ਪਾਰਟੀ ਦੀ? ਸਾਰੇ ਪੰਜਾਬ 'ਚ ਹੀ ਨਹੀਂ, ਪਟਿਆਲੇ ਤਾਂ ਹੋਣੀ ਕੀ ਹੈ? ਸੋ ਆਮ ਆਦਮੀ ਪਾਰਟੀ ਇਹ ਜਿਹੜੀਆਂ ਆਪਣੀਆਂ ਨੌਟੰਕੀਆਂ ਇਹਨਾਂ ਤੋਂ ਬਾਜ਼ ਆਵੇ। ਇਹ ਸ਼ੁਕਰਾਨਾ ਯਾਤਰਾ ਦਾ ਸਿਰਫ ਇੱਕੋ ਇੱਕ ਮਕਸਦ ਹੈ ਕਿ ਹੁਣ ਦਿਖਾਇਆ ਜਾ ਰਿਹਾ ਕਿ ਇੱਕ ਨਵਾਂ ਪਾਵਰ ਸੈਂਟਰ ਅਮਨ ਅਰੋੜਾ ਦੇ ਰੂਪ 'ਚ ਭਗਵੰਤ ਮਾਨ ਦੇ ਪੈਰਲਲ ਖੜ੍ਹਾ ਕੀਤਾ ਜਾ ਰਿਹਾ ਹੈ ਤੇ ਸਾਰੇ ਐਮਐਲਏਆਂ ਨੂੰ ਖੁੱਲ੍ਹੀ ਜੀਪ 'ਚ ਚੜ੍ਹਾ ਕੇ ਇਹ ਦਿਖਾਇਆ ਜਾ ਰਿਹਾ, ਭਾਈ ਇਹ ਨਵਾਂ ਪਾਵਰ ਸੈਂਟਰ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਈਡ ਟਰੈਕ ਕੀਤਾ ਜਾ ਰਿਹਾ। ਪਰ ਇਹ ਸਾਰੀ ਗੱਲਾਂ ਦੇ ਵਿੱਚ ਪੰਜਾਬ ਦਾ ਇੱਕ ਬਹੁਤ ਵੱਡਾ ਨੁਕਸਾਨ ਹੋ ਰਿਹਾ। ਮੈਂ ਅੱਜ ਵੀ ਅਪੀਲ ਕਰਦਾ ਕਿ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਲੋਕਾਂ ਦੇ ਇਸ਼ੂਜ਼ ਦੀ ਗੱਲ ਕਰੋ। ਅੱਜ ਪੰਜਾਬ ਦੇ ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਯੂਥ ਪੰਜਾਬ ਛੱਡ ਕੇ ਬਾਹਰ ਜਾਣਾ ਚਾਹੁੰਦਾ ਹੈ। ਸੋ ਐਸੀ ਜਿਹੜੀਆਂ ਯਾਤਰਾਵਾਂ ਨੇ ਕਿ ਜੀ ਹੁਣ ਸਾਡੀ ਸ਼ੁਕਰਾਨਾ ਯਾਤਰਾ ਜੀ, ਹੁਣ ਅਸੀਂ ਕੇਜਰੀਵਾਲ ਨੂੰ ਬੁਲਾ ਲਿਆ, ਪੰਜਾਬ ਦਾ ਜਿਹੜਾ ਖਜ਼ਾਨਾ ਹੈ, ਉਹ ਇਹ ਚੀਜ਼ਾਂ ਨੂੰ ਨਹੀਂ ਸਾਰ ਸਕਦਾ। ਪਹਿਲਾਂ ਐਡਵਰਟਾਈਜ਼ਮੈਂਟ ਨਾਲ ਕੰਗਾਲ ਕਰਤਾ, ਹੁਣ 2 ਸਾਲ ਇਲੈਕਸ਼ਨ 'ਚ ਰਹਿ ਗਏ, ਹੁਣ ਤੁਸੀਂ ਆਹ ਕੁਝ ਸ਼ੁਰੂ ਕਰ ਲਿਆ। ਕਿਰਪਾ ਕਰਕੇ ਪੰਜਾਬ ਤੇ ਤਰਸ ਖਾਓ। ਅਰਵਿੰਦ ਕੇਜਰੀਵਾਲ ਸਾਹਿਬ, ਤੁਸੀਂ ਵੀ ਬਰਾਬਰ ਦੇ ਜ਼ਿੰਮੇਵਾਰ ਹੋ। ਮੁੱਖ ਮੰਤਰੀ ਭਗਵੰਤ ਮਾਨ ਤੇ ਹੁਣ ਨਵੇਂ ਬਣੇ ਪ੍ਰਧਾਨ ਅਮਨ ਅਰੋੜਾ, ਕੋਈ ਨਵਾਂ ਚਿਹਰਾ ਤਾਂ ਹੈ ਨਹੀਂ, ਇਹ ਵੀ ਉਸੇ ਕੈਬਨਿਟ ਦਾ ਹਿੱਸਾ ਰਹੇ ਨੇ ਜਿਹੜੀ ਪੰਜਾਬ ਨੂੰ ਉਰੇ ਤੱਕ ਲੈ ਕੇ ਆਈ ਹੈ। ਸੋ ਕਿਰਪਾ ਕਰਕੇ ਹੁਣ ਪੰਜਾਬ ਤੇ ਤਰਸ ਖਾਓ।